ਸਰ, ਜਿਹੜਾ ਜੀਵਨ ਗੁਪਤਾ ਜੀ ਵੱਲੋਂ ਜਿਹੜਾ ਮੁੱਖ ਦਫ਼ਤਰ ਪਾਰਟੀ ਵੱਲੋਂ ਖੋਲ੍ਹਿਆ ਗਿਆ, ਸਰ, ਵੱਡੇ ਵੱਡੇ ਚਿਹਰੇ ਸਰ ਆਏ ਨੇ ਅੱਜ, ਸੁਨੀਲ ਜਾਖੜ ਜੀ ਵੀ ਆਏ ਨੇ, ਕਿਸ ਤਰ੍ਹਾਂ ਸਰ ਇਹ ਚੀਜ਼ ਨੂੰ ਦੇਖਦੇ ਜੀ?
ਬਹੁਤ ਉਤਸ਼ਾਹ ਵਰਕਰਾਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਫੰਕਸ਼ਨ ਖਤਮ ਹੋਣ ਤੋਂ ਬਾਅਦ ਵੀ ਹਜ਼ਾਰਾਂ ਲੋਕ ਇੱਥੇ ਖੜੇ ਆ।
ਜੀ
ਤੇ ਅੱਜ ਜਿਸ ਤਰ੍ਹਾਂ ਲੱਗ ਰਿਹਾ ਵੈਸਟ ਦਾ ਲਾਜ ਜੀਵਨ ਜੀ ਜਿੱਤਣ ਜਾ ਰਹੇ ਆ, ਬਹੁਤ ਅੱਛਾ ਮਾਹੌਲ ਹੈ ਬੀਜੇਪੀ ਦਾ। ਮੈਨੂੰ ਲੱਗਦਾ ਜਿੱਦਾਂ ਐਮਪੀ ਦੇ ਇਲੈਕਸ਼ਨਾਂ ਵਿੱਚ ਵੋਟ ਬੀਜੇਪੀ ਨੂੰ ਪਈ ਸੀ, ਇਸ ਵਾਰ ਵੀ ਪਏਗੀ।
ਜੀ, ਕੀ ਲੱਗਦਾ ਸਰ, ਜਿੱਦਾਂ ਤੁਸੀਂ ਵੱਡੀ ਗਿਣਤੀ ਤੁਸੀਂ ਵੀ ਕੌਂਸਲਰ ਹੋ ਬਣੇ ਹੋ, ਜਿੱਤੇ ਹੋ ਸਰ, ਜਨਤਾ ਜਨਾਰਦਨ ਕੀ ਲੱਗਦਾ ਬੀਜੇਪੀ ਸਰ ਵਿਸ਼ਵਾਸ ਕਰਨਗੇ ਜੀਵਨ ਗੁਪਤਾ ਜੀ ਦਾ?
ਬਿਲਕੁਲ, ਜਿੱਦਾਂ ਸਾਡੇ ਵੱਡੇ ਲੀਡਰ ਕਹਿ ਰਹੇ ਆ, ਉਸੇ ਤਰ੍ਹਾਂ ਰਿਜ਼ਲਟ ਬੀਜੇਪੀ ਦੀ ਫੇਵਰ ਚ ਆਏਗਾ ਤੇ ਜੀਵਨ ਜੀ ਜਿੱਤਣ ਜਾ ਰਹੇ ਇਸ ਵਾਰ।
ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਝੂਠੇ ਬਿਆਨ
ਜ਼ਮਾਨਤ ਜ਼ਬਤ, ਬੜੀ ਵੱਡੀ ਗੱਲ ਹੈ। ਤੁਹਾਡੇ ਸਾਹਮਣੇ ਰਿਜ਼ਲਟ ਆਏਗਾ, ਫਿਰ ਆਪਾਂ ਕਰਾਂਗੇ। ਆਮ ਪਾਰਟੀ ਕਿਤੇ ਨਜ਼ਰ ਨਹੀਂ ਆਏਗੀ, ਚੌਥੇ ਨੰਬਰ ਦੀ ਪਾਰਟੀ ਬਣ ਕੇ ਨਿਕਲੇਗੀ।
ਯੁੱਧ ਨਸ਼ੇ ਦੇ ਵਿਰੁੱਧ ਕਿਸ ਤਰ੍ਹਾਂ ਦੇ ਜਿਹੜੇ ਮੁਹਿੰਮ ਚਲਾਈਆਂ ਇਹਨਾਂ ਨੇ?
ਬੇਵਕੂਫ ਬਣਾਉਣਾ ਹੈ, ਜਿਸ ਮਰਜ਼ੀ ਢੰਗ ਨਾਲ ਬਣਾ ਦੇਣ। ਜਨਤਾ ਅਖਬਾਰ ਤੇ ਟੀਵੀ ਨਾਲ ਨਹੀਂ ਚੱਲੇਗੀ, ਜਨਤਾ ਗਰਾਊਂਡ ਲੈਵਲ ਤੋਂ ਚੱਲੇਗੀ। ਗਰਾਊਂਡ ਲੈਵਲ ਤੇ ਬੀਜੇਪੀ ਇੱਕ ਨੰਬਰ ਦੀ ਪਾਰਟੀ ਹੋ ਕੇ ਉੱਭਰੇਗੀ।
ਰਾਜਾ ਵੜਿੰਗ ਸਾਹਿਬ ਇੱਕ ਟਿੱਪਣੀ ਕਰਦੇ ਨੇ, ਬੀਜੇਪੀ ਜਿਹੜੀ ਹੈਗੀ ਆ ਉਹ ਕਹਿ ਰਹੇ ਨੇ ਚੌਥੇ ਨੰਬਰ ਤੇ, ਅਸੀਂ ਪਹਿਲੇ ਨੰਬਰ ਤੇ ਆ, ਉਹ ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ ਜੀ?
ਦੇਖੋ, ਰਾਜਾ ਰਾਜਾ ਵੜਿੰਗ ਨੂੰ ਸੱਚੀ ਦੱਸਾਂ ਕੋਈ ਸੀਰੀਅਸ ਹੀ ਨਹੀਂ ਲੈਂਦਾ। ਅਸੀਂ ਛੋਟੇ ਵਰਕਰ ਹਾਂ, ਬਹੁਤ ਵੱਡੇ ਪੰਜਾਬ ਦੇ ਪ੍ਰਧਾਨ ਨੇ, ਪਰ ਮੈਂ ਅੱਜ ਤੱਕ ਕਦੇ ਦੇਖਿਆ ਨਹੀਂ ਰਾਜਾ ਵੜਿੰਗ ਨੇ ਕਦੇ ਕੋਈ ਪੰਜਾਬ ਲਈ ਸੀਰੀਅਸ ਬਿਆਨ ਵੀ ਦਿੱਤਾ ਹੋਵੇ।
ਜਿੱਦਾਂ ਬਾਹਰ ਨਿਖਾਰ ਬਦਲੀ, ਇਸੇ ਤਰ੍ਹਾਂ ਲੁਧਿਆਣੇ ਦੀ ਨਿਖਾਰ ਬਦਲੀ ਜਾਊਗੀ ਬੀਜੇਪੀ ਸਰਕਾਰ ਆਉਂਦੀ ਹੈ ਤਾਂ।
ਹੰਡਰਡ ਪਰਸੈਂਟ ਤੁਸੀਂ ਦੇਖ ਸਕਦੇ ਹੋ, ਜਿਹੜੇ ਜਿਹੜੇ ਸੂਬੇ 'ਚ ਬੀਜੇਪੀ ਦੀ ਸਰਕਾਰ ਹੈ, ਉੱਥੇ ਨੰਬਰ ਇੱਕ ਦਾ ਸੂਬਾ ਉਹ ਬਣ ਚੁੱਕਾ ਹੈ। ਜੇ ਪੰਜਾਬ ਅੱਜ ਬੀਜੇਪੀ ਨਹੀਂ ਆ ਰਹੀ ਤੇ ਪੰਜਾਬ ਦਾ ਹਾਲਾਤ ਤੁਸੀਂ ਦੇਖ ਸਕਦੇ ਹੋ। ਜਿੱਥੇ ਜਿੱਥੇ ਬੀਜੇਪੀ ਆਏਗੀ ਤੇ ਪੰਜਾਬ ਨੰਬਰ ਇੱਕ ਵਨ ਦਾ ਸੂਬਾ ਬਣ ਕੇ ਉੱਭਰੇਗਾ।
ਵੋਟਰਾਂ ਨੂੰ ਕਿਸ ਤਰ੍ਹਾਂ ਅਪੀਲ ਕਰਦੇ ਹੋ ਜਿਹੜੇ ਆਉਣ ਵਾਲੇ ਇਲੈਕਸ਼ਨ ਜਿਹੜੇ ਵੋਟ ਪਾਉਣ ਬੀਜੇਪੀ ਨੂੰ
ਵੋਟਰਾਂ ਨੂੰ ਇੱਕ ਸੋਚ ਕੇ ਸੂਝਵਾਨ ਬੰਦੇ ਨੂੰ ਜ਼ਰੂਰ ਵੋਟ ਪਾਓ, ਕਿਉਂਕਿ ਇੱਥੇ ਇੱਕ ਆਮ ਕਾਰਜਕਰਤਾ ਬੀਜੇਪੀ ਦਾ ਖੜਾ ਹੋਇਆ ਜਿਹਦਾ ਸੌ ਗਜ 'ਚ ਘਰ ਹੈ। ਐਸੇ ਕਾਰਜਕਰਤਾ ਨੂੰ ਜ਼ਰੂਰ ਬੀਜੇਪੀ ਦੇ ਜਿਤਾਓ ਜਿਹੜਾ ਪੰਜਾਬ ਦੇ ਲੋਕਾਂ 'ਚ ਰਹਿਣ ਵਾਲਾ ਹੋਵੇ। ਤੇ ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ ਬੀਜੇਪੀ ਦਾ ਦੋ ਹਜ਼ਾਰ ਸਤਾਈ ਦਾ ਵਿਜ਼ਨ ਇੱਥੋਂ ਹੀ ਸ਼ੁਰੂ ਹੋਣ ਵਾਲਾ ਹੈ।
ਜੀ? ਜਿਹੜੇ ਪੱਚੀ ਦਾ ਹੈਗਾ, ਕੀ ਲੱਗਦਾ ਵੱਡੀ ਜਿਹੜੀ ਗਿਣਤੀ ਦੇ ਵਿੱਚ ਜਿਹੜੀ ਜਿੱਤੇ ਦੀ ਜਿਤਾਈ ਹੋਊਗੀ ਬੀਜੇਪੀ ਨੂੰ?
ਹੰਡਰਡ ਪਰਸੈਂਟ ਜੋ ਵਰਕਰ ਦਿਖਾ ਰਹੇ ਹੈ।
ਇਹ ਗੁਪਤਾ ਜੀ ਨੂੰ ਇਹ ਗੁਪਤਾ ਜੀ ਨੂੰ ਜੀਵਨ ਨੂੰ ਵੋਟ ਪੈ ਰਹੀ ਹੈ, ਇਹ ਬੀਜੇਪੀ ਨੂੰ ਵੋਟ ਪੈ ਰਹੀ, ਕਿਸ ਤਰ੍ਹਾਂ ਦੇਖਦੇ ਹੋ
ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਹਰ ਇੱਕ ਕਾਰਜਕਰਤਾ ਦੀ ਜਿੱਤ ਹੈ ਦੋ ਹਜ਼ਾਰ ਸਤਾਈ ਦੀ ਨੀਂਹ ਇਸੇ ਪੱਛਮੀ ਹਲਕੇ ਤੋਂ ਰੱਖੀ ਜਾਏਗੀ।
ਜੀ?
ਇੱਥੇ ਪੰਜਾਬ ਦੇ ਵਿੱਚ ਬੀਜੇਪੀ ਦੁਬਾਰਾ ਉੱਭਰਨ ਜਾ ਰਹੀ ਹੈ ਤੇ ਇੱਥੇ ਬੜੀ ਵੱਡੀ ਜਿੱਤ ਪੈਦਾ ਹੋਊਗੀ ਜੀਵਨ ਗੁਪਤੇ ਦੀ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਜੀਵਨ ਅਰੋੜਾ ਜਿਹੜੇ ਖੜੇ ਨੇ, ਕਹਿੰਦੇ ਨੇ ਐਮਪੀ ਸਿੱਧਾ ਹੀ ਐਮਐਲਏ, ਉਹਨਾਂ ਦੀ ਡਿਮੋਸ਼ਨ ਹੋਈ ਕਿ ਪ੍ਰਮੋਸ਼ਨ ਹੋਈ ਹੈ?
ਉਹ ਦੇਖੋ, ਉਹਨਾਂ ਦਾ ਫਿਊਚਰ ਖਤਮ ਹੋਣ ਜਾ ਰਿਹਾ। ਆਹ ਇਲੈਕਸ਼ਨ ਦਾ ਰਿਜ਼ਲਟ ਆਣਾ, ਸਾਰੇ ਸੁਪਨੇ ਚੱਕਨਾ ਚੂਰ ਹੋਏ ਨੇ। ਦੁਬਾਰਾ ਜੋ ਸੁਪਨੇ ਕੇਜਰੀਵਾਲ ਨੇ ਦਿਖਾਏ ਸੀ ਉਹ ਖਤਮ ਹੋ ਜਾਣਗੇ।
Thank you, thank you sir, thank ਪ੍ਰਧਾਨ ਜੀ, ਅੱਜ ਜਿਹੜਾ ਮੁੱਖ ਬੀਜੇਪੀ ਦਾ ਦਫ਼ਤਰ ਖੋਲ੍ਹਿਆ ਗਿਆ, ਸੁਨੀਲ ਜਾਖੜ ਜੀ, ਮਨਵੀਰ ਵਾਲੇ ਵੱਡੇ ਵੱਡੇ ਲੀਡਰ ਦੀ ਗੱਲ ਕਰੀਏ ਤਾਂ ਪਹੁੰਚੇ ਨੇ ਸਰ, ਕਿਸ ਤਰ੍ਹਾਂ ਜਿਹਨੂੰ ਦੇਖਦੇ ਹੋ ਜਿਹੜਾ ਦਫ਼ਤਰ ਖੋਲ੍ਹਿਆ ਗਿਆ ਜੀ?
ਬਈ ਦੇਖੋ, ਇਹ ਤਾਂ ਉਹ ਗੱਲ ਹੈ ਵੀ ਕਾਰਵਾਂ ਚੱਲ, ਮਤਲਬ ਘਰ ਸੇ ਚਲਾ ਥਾ ਤਾਂ ਕਾਰਵਾਂ ਬਣਤਾ ਗਿਆ।
ਜੀ
ਜਿਸ ਢੰਗ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਹਜੂਮ ਵੱਧ ਰਿਹਾ, ਜਿਸ ਢੰਗ ਦੇ ਨਾਲ ਅੱਜ ਛੋਟੇ ਜਿਹੇ ਸੱਦੇ ਤੇ ਇੱਕ ਕਾਰਿਆਲਿਆ ਦੇ ਉਦਘਾਟਨ ਤੇ ਇਸ ਢੰਗ ਦੇ ਨਾਲ ਲੋਕਾਂ ਦਾ ਇਕੱਠ ਹੋਇਆ, ਤੁਸੀਂ ਦੋ ਦਿਨ ਪਹਿਲਾਂ ਦੇਖਿਆ ਕਾਗਜ਼ ਭਰਨ ਵੇਲੇ ਜੋ ਨਜ਼ਾਰਾ ਦੇਖਣ ਨੂੰ ਮਿਲਿਆ, ਇਹ ਸਾਫ਼-ਸਾਫ਼ ਦਰਸਾਉਂਦਾ ਬਈ ਇੱਕ ਬਹੁਤ ਵੱਡੀ ਵਧੀਆ ਲੀਡ ਤੇ ਭਾਰਤੀ ਜਨਤਾ ਪਾਰਟੀ ਦੇ ਸਾਡੇ ਉਮੀਦਵਾਰ ਜੀਵਨ ਗੁਪਤਾ ਜੀ ਇਹਨਾਂ ਚੁਣਾਵਾਂ 'ਚ ਜਿੱਤ ਹਾਸਲ ਕਰਕੇ ਪੰਜਾਬ ਦੀ ਨਵੀਂ ਤਸਵੀਰ, ਨਵੀਂ ਇਬਾਰਤ ਲਿਖਣ ਜਾ ਰਹੇ ਨੇ।
ਜੀ ਜੀ
ਸੋ ਮੈਂ ਸਾਰੇ ਵਰਕਰਾਂ ਦਾ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦਾ ਔਰ ਜਿਹੜੇ ਵਿਰੋਧੀ ਤਰ੍ਹਾਂ ਤਰ੍ਹਾਂ ਦੀ ਅਨਲੈਂਗੁਏਜ ਭਾਸ਼ਾ ਬੋਲ ਰਹੇ ਨੇ, ਜਿਸ ਢੰਗ ਦੇ ਨਾਲ ਬਿਆਨਬਾਜ਼ੀ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਥੋੜੀ ਬਹੁਤੀ ਅਕਲ ਤੇ ਹੱਥ ਮਾਰੋ।
ਜੀ ਵਿਰੋਧੀ
ਇਹ ਇਲੈਕਸ਼ਨ ਚਾਰ ਦਿਨਾਂ 'ਚ ਨਿਕਲ ਜਾਣਾ, ਪਰ ਮੂੰਹ ਤੋਂ ਨਿਕਲੀਆਂ ਗੱਲਾਂ ਵਾਪਸ ਨਹੀਂ ਆਣੀਆਂ, ਇਹ ਤੁਹਾਨੂੰ ਭੁਗਤਣੀਆਂ ਪੈਣੀਆਂ।
ਸਰ, ਵੜਿੰਗ ਸਾਹਿਬ ਨੇ ਇੱਕ ਟਿੱਪਣੀ ਕੀਤੀ ਹੈ, ਸਾਡੀ ਪਾਰਟੀ ਪਹਿਲੇ ਦੇ, ਇਹਨਾਂ ਦੀ ਪਾਰਟੀ ਚੌਥੇ ਨੰਬਰ ਤੇ। ਸਰ, ਕੀ ਲੱਗਦਾ ਜਿਹੜਾ ਕਿ ਜਵਾਬ ਜਿਹੜਾ ਜਨਤਾ ਦਊਗੀ, ਬੀਜੇਪੀ ਜਿਤਾਊਗੀ?
ਵੜਿੰਗ ਸਾਹਿਬ ਸਿਰਫ ਇੰਨੀ ਗੱਲ ਦਾ ਜਵਾਬ ਦੇ ਦੇਣ ਵੀ ਕੀ ਉਹ ਇੱਕ ਦਿਨ ਨਜ਼ਰ ਆਉਣ ਤੋਂ ਬਾਅਦ ਫਿਰ ਬਾਕੀ ਮੀਡੀਆ ਤੋਂ ਇਲਾਵਾ ਕਿਤੇ ਕੈਂਡੀਡੇਟ ਨਾਲ ਜਿੱਦਣ ਨਜ਼ਰ ਆਣਗੇ ਦੋ ਚਾਰ ਵਾਰ, ਉਹ ਤੋਂ ਬਾਅਦ ਫਿਰ ਗੱਲ ਕਰਨ। ਸਿਰਫ ਮੀਡੀਆ 'ਚ ਗੱਲਾਂ ਕਰਕੇ ਤੇ ਆਪਣੀ ਗੱਲ ਰੱਖ ਕੇ ਆਪਣੇ ਟੀਆਰਪੀ ਵਧਾਉਣ ਵਾਲੇ ਬਿਆਨ ਦੇ ਕੇ ਲੋਕਾਂ 'ਚ ਵਿਚਰ ਕੇ ਇਦਾਂ ਨਹੀਂ ਹੋਣਾ। ਲੋਕ ਬੜੇ ਸਮਝਦਾਰ ਨੇ, ਉਹ ਇਸ ਗੱਲ ਦਾ ਜਵਾਬ ਦੇਣ ਲਈ ਸਕਸ਼ਮ ਨੇ, ਸਮਝ ਨਹੀਂ? ਇਸ ਕਰਕੇ ਇਹ ਗੱਲਾਂ ਦਾ ਮੈਂ ਕਹਿੰਦਾ ਅਸੀਂ ਨੋਟਿਸ ਹੀ ਨਹੀਂ ਲੈਂਦੇ ਉਹਨਾਂ ਦੀਆਂ ਗੱਲਾਂ ਦਾ।
ਸਰ, ਸੰਜੀਵ ਅਰੋੜਾ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੋਕੀ ਕਹਿੰਦੇ ਆ ਕਿ ਪ੍ਰਮੋਸ਼ਨ ਹੋਣੀ ਚਾਹੀਦੀ ਹੈ, ਡਿਮੋਸ਼ਨ ਹੋਈ ਹੈ। ਸਰ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ? ਇੱਕ ਰਾਜ ਸਭਾ ਦਾ ਮੈਂਬਰ ਐਮਐਲਏ ਲੜ ਰਿਹਾ ਇਲੈਕਸ਼ਨ।
ਐਡੇ ਸੀਨੀਅਰ ਬੰਦੇ ਨੇ, ਐਡੇ ਵੱਡੇ ਬਿਜ਼ਨਸਮੈਨ ਨੇ, ਐਡੀ ਵੱਡੀਆਂ ਪ੍ਰਾਪਰਟੀਆਂ ਦੇ ਮਾਲਕ ਨੇ, ਵੀ ਉਹਨਾਂ ਨੂੰ ਅਗਰ ਕਹਿੰਦੇ ਨਾ ਵੀ ਹੁਣ ਇਹਨੂੰ ਡਿਮੋਸ਼ਨ ਜਾਂ ਪ੍ਰਮੋਸ਼ਨ ਤੁਸੀਂ ਕਹੋਗੇ, ਇਹ ਉਹ ਆਪ ਮੁਲਾਂਕਣ ਕਰਨ, ਸਮਝੇ ਨਹੀਂ ਗੱਲ ਨੂੰ? ਲੇਕਿਨ ਜਿਸ ਢੰਗ ਦੇ ਨਾਲ ਉਹਨਾਂ ਨੇ ਸਾਰੀਆਂ ਡਿਗਰੀਆਂ ਕੇਜਰੀਵਾਲ ਦੀਆਂ, ਭਗਵੰਤ ਮਾਨ ਦੀਆਂ, ਸਾਰਿਆਂ ਦੀਆਂ ਫੇਲ ਕਰਤੀਆਂ, ਝੂਠ ਬੋਲਣ ਦੀਆਂ ਡਿਗਰੀਆਂ ਦੀ ਮੈਂ ਗੱਲ ਕਰ ਰਿਹਾ, ਉਹ ਉਹਨਾਂ ਦੇ ਸਭ ਤੋਂ ਵੱਡੇ ਲੀਡਰ ਬਣ ਕੇ ਉੱਭਰ ਰਹੇ ਨੇ ਆਮ ਆਦਮੀ ਪਾਰਟੀ ਦੇ ਝੂਠ ਬੋਲਣ ਦੇ ਵਿੱਚ।
ਸਰ, ਜਗ੍ਹਾ ਜਗ੍ਹਾ ਦੇਖਣ ਨੂੰ ਬੋਰਡ ਮਿਲ ਰਹੇ ਨੇ ਕਿ ਡੇਢ ਸਾਲਾਂ ਵਿੱਚ ਰਿਕਾਰਡ ਭੰਨ ਕੰਮ ਕੀਤੇ, ਰਿਕਾਰਡ ਭੰਨ ਕੰਮ ਕੀਤੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਏਅਰਪੋਰਟ ਨੂੰ ਲਈ ਟਿੱਪਣੀ ਜਿਹੜੀ ਉਹਨਾਂ ਚੱਕੀ ਹੈ, ਕੈਸੇ ਕਰਵਾਇਆ ਵਾ ਉਹ? ਸਰ, ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ?
ਇਹ ਦੱਸ ਕੇ ਤਾਂ ਗਏ ਆ, ਸਾਰੀ ਲੀਡਰਸ਼ਿਪ ਨੇ ਦੱਸਿਆ ਨਾ ਵੀ ਕਿਹੜੇ ਵੇਲੇ ਉਹਦਾ ਉਦਘਾਟਨ ਹੋਇਆ ਸੀਗਾ।
ਜੀ
ਪੈਸਾ ਕੇਂਦਰ ਸਰਕਾਰ ਵੱਲੋਂ ਆਇਆ, ਦੋ ਹਜ਼ਾਰ ਚੌਦਾਂ ਤੋਂ ਕੇਂਦਰ ਸਰਕਾਰ ਆ, ਕੇਂਦਰ ਸਰਕਾਰ ਦੀ ਯੋਜਨਾ 'ਚ ਭਾਰਤ ਭਰ ਦੇ ਵਿੱਚ ਸਾਰੇ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਡੋਮੈਸਟਿਕ ਏਅਰਪੋਰਟ ਬਣਨ, ਕਨੈਕਟੀਵਿਟੀ ਵਧੇ, ਉਹਨਾਂ ਦਾ ਉਦਘਾਟਨ ਹੋਇਆ, ਉਹ ਚੱਲ ਰਹੇ ਨੇ।
ਜੀ
ਔਰ ਇਹ ਸਰਕਾਰਾਂ ਤਾਂ ਉਹਨੂੰ ਰੋਕ ਰਹੀਆਂ, ਇਹ ਸਰਕਾਰਾਂ ਤੋਂ ਤਾਂ ਜਿਹੜੀ ਡਿਵੈਲਪਮੈਂਟ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਉਹ ਚਾਲੂ ਹੋ ਜਾਣਾ ਚਾਹੀਦਾ ਸੀ, ਹਜੇ ਤੱਕ ਉਹ ਕੰਮ ਨਹੀਂ ਪੂਰੇ ਹੋਏ। ਉਹ ਕੰਮ ਕਿਹਨੇ ਕਰਨੇ ਨੇ? ਇਹ ਰੋਜ਼ ਬਿਆਨ ਜਾਰੀ ਕਰ ਦਿੰਦੇ ਨੇ, ਕਦੇ ਕਹਿੰਦੇ ਜੀ ਇੰਨੀ ਤਰੀਕ ਨੂੰ ਹੋਏਗਾ, ਇੰਨੀ ਤਰੀਕ ਨੂੰ ਹੋਏਗਾ। ਦੇਖੋ, ਜਿਵੇਂ ਉਹ ਨਸ਼ਿਆਂ ਦੀ ਗੱਲ ਆ, ਉਦਾਂ ਹੀ ਉਹਨਾਂ ਦੀ ਡਿਵੈਲਪਮੈਂਟ ਦੀਆਂ ਗੱਲਾਂ ਨੇ।
ਸਰ, ਵੋਟਰਾਂ ਨੂੰ ਕਿਸ ਤਰ੍ਹਾਂ ਅਪੀਲ ਕਰਦੇ ਹੋ ਜਿਹੜੇ ਇਲੈਕਸ਼ਨ ਦੇ ਵਿੱਚ ਬੀਜੇਪੀ ਨੂੰ ਵੱਡੀ ਜਿੱਤ ਦਾ?
ਬੜੀ ਸਿੱਧੀ ਅਪੀਲ ਹੈ ਜੀ, ਬੜੀ ਨਿਮਰਤਾ ਨਾਲ ਸਾਡੀ ਅਸੀਂ ਅਪੀਲ ਕਰਦੇ ਹਾਂ ਵੀ ਇਹ ਜਿਹੜੀਆਂ ਝੂਠ ਦੀਆਂ ਗੱਲਾਂ ਨੇ, ਤੁਸੀਂ ਇਹਨਾਂ ਤੋਂ ਪਰਹੇਜ਼ ਕਰੋ ਔਰ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਡਿਵੈਲਪਮੈਂਟ ਦੇ ਲਈ, ਪੰਜਾਬ ਦਾ ਭਵਿੱਖ ਤੈਅ ਕਰਨ ਦੇ ਲਈ ਜੋ ਪੰਜਾਬ ਦੀ ਜਨਤਾ ਚਾਹੁੰਦੀ ਆ, ਉਹਦੇ ਲਈ ਭਾਰਤੀ ਜਨਤਾ ਪਾਰਟੀ ਨੂੰ ਕਮਲ ਦੇ ਫੁੱਲ ਤੇ ਵੋਟ ਪਾ ਕੇ ਵੈਸਟ ਹਲਕੇ ਤੋਂ ਸਾਡਾ ਉਮੀਦਵਾਰ ਜਿਤਾ ਕੇ ਇਹਦੀ ਸ਼ੁਰੂਆਤ ਕਰੋ।
Thank you. ਮਿਲੇ ਨੇ ਸਰ, ਕਿਸ ਤਰ੍ਹਾਂ ਚੀਜ਼ ਨੂੰ ਦੇ ਜਿਹੜਾ ਉਦਘਾਟਨ ਅੱਜ ਕੀਤਾ ਗਿਆ, ਇਸੇ ਤਰ੍ਹਾਂ ਹੁੰਗਾਰਾ ਮਿਲੇਗਾ ਲੁਧਿਆਣਾ ਖੇਤਰ?
ਮੈਂ ਕਿਹਾ ਜੀ, ਜਿਹੜਾ ਜਿਹੜੀ ਬੀਜੇਪੀ ਕੇਡਰ ਹੈ, ਇੱਕ ਅਸੀਂ ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਵੀ ਜਿਹੜੀ ਬੀਜੇਪੀ ਇਹ ਪਾਰਟੀ ਹੈ, ਬਾਕੀ ਸਾਰੀਆਂ ਕੰਪਨੀਆਂ ਨੇ, ਉਹ ਇੱਕ ਜਗ੍ਹਾ ਤੋਂ ਚੱਲਦੇ, ਜਿਵੇਂ ਔਰਬਿਟ ਬੱਸ ਆ ਬਾਦਲਾਂ ਦੀ ਆ, ਜਿਵੇਂ ਇਦਾਂ ਹੀ ਕਰਕੇ ਜਿਹੜੀ ਕਾਂਗਰਸ ਆ ਉਹ ਰਾਹੁਲ ਗਾਂਧੀ ਟਰਾਂਸਪੋਰਟ ਕੰਪਨੀ ਆ। ਸੋ ਇਸ ਕਰਕੇ ਸਾਡੀ ਹੈਗੀ ਜਿਹੜੀ ਪਾਰਟੀ, ਇਹਦਾ ਬੜਾ ਡਿਸਪਲਿਨ ਆ, ਤੁਸੀਂ ਦੇਖਦੇ ਹੋ, ਤੁਹਾਡੇ ਨਾਲੋਂ ਜ਼ਿਆਦਾ ਅਸੀਂ ਨਹੀਂ ਦੱਸ ਸਕਦੇ।
ਜੀ ਸਰ, ਆਮ ਆਦਮੀ ਪਾਰਟੀ ਸਰ ਦੇਖਿਆ ਜਾਏ ਤਾਂ ਮਹਿਲਾਵਾਂ ਦਾ ਵੀ ਜਿਹੜਾ ਲਾਰਾ ਲਗਾਇਆ, ਉਹ ਵੀ ਸਰ ਝੂਠਾ ਨਿਕਲਿਆ। ਉਹ ਤਾਂ ਯੁੱਧ ਨਸ਼ੇ ਦੇ ਵਿਰੁੱਧ ਸਰ ਉਹ ਵੀ ਜਿਹੜੀ ਉਹ ਵੀ ਚਲਾ ਰਹੇ ਨੇ, ਉਸ ਉਹ ਵੀ ਸਰ ਕਹਿੰਦੇ ਕਿ ਐਵੇਂ ਲਾਰੇਬਾਜ਼ੀ ਕਰ ਰਹੇ ਨੇ, ਫੋਰਮੈਲਟੀਆਂ। ਸਰ, ਇੱਕ ਰਾਜਾ ਜਿਹੜੇ ਸਾਂਸਦ ਸੰਜੀਵ ਅਰੋੜਾ ਜੀ ਨੇ ਸਰ, ਉਹ ਦੇਖਿਆ ਜਾਏ ਤਾਂ ਕਹਿੰਦੇ ਉਹਨਾਂ ਦੀ ਡਿਮੋਸ਼ਨ ਹੋਈ ਹੈ, ਮਤਲਬ ਪ੍ਰਮੋਸ਼ਨ ਨਹੀਂ ਹੋਈ। ਕਿਸ ਤਰ੍ਹਾਂ ਚੀਜ਼ ਨੂੰ ਦੇਖਦੇ ਹੋ ਸਰ?
ਨਹੀਂ ਨਹੀਂ, ਉਹ ਦੇਖੋ, ਮੇਰੀ ਗੱਲ ਨਹੀਂ ਸਮਝਦੇ। ਉਹਨੂੰ ਤਾਂ ਬਲੀ ਦਾ ਬੱਕਰਾ ਬਣਾਇਆ ਗਿਆ। ਉਹ ਜਿਹੜਾ ਕੇਜਰੀਵਾਲ ਆ, ਉਹਨੂੰ ਤੱਲੋਂ ਮੱਛੀ ਲੱਗੀ ਆ। ਮੈਂ ਦਿੱਲੀ ਸਰਕਾਰ ਦੇ ਵਿੱਚ ਚਾਹੇ ਰਾਜ ਸਭਾ ਦੇ ਥਰੂ ਚਾਹੇ ਕਿਸੇ ਦੇ ਥਰੂ ਮੈਂ ਉੱਥੇ ਪਹੁੰਚਾਂ। ਪਹਿਲਾਂ ਵੀ ਸੰਜੀਵ ਅਰੋੜੇ ਨੇ ਵਿਚਾਰੇ ਨੇ ਇੰਨਾ ਪੈਸਾ ਦੇ ਕੇ ਲਈ ਆ, ਇਹ ਜਿਹੜੀ ਪਦਵੀ ਲਈ ਆ। ਫਿਰ ਦੇਖੋ ਤੁਸੀਂ, ਇੱਕ ਇੱਕ ਜਿਹਦੇ ਪੰਜ ਸਾਲ ਪਏ ਨੇ ਹਜੇ, ਜਿਹਦੇ ਪੰਜ ਸਾਲ ਪਏ ਨੇ, ਉਹਨੂੰ ਤਾਂ ਇਹ ਨਕਾਰ ਰਹੇ ਨੇ, ਜਿਹਦੇ ਡੇਢ ਸਾਲ ਲਈ ਉਹਨੂੰ ਬਲੀ ਦਾ ਬੱਕਰਾ ਬਣਾ ਰਹੇ ਨੇ।
ਜੀ
ਤੇ ਦੂਜੀ ਗੱਲ, ਚਾਹੇ ਉਹ ਜਿੱਤੇ ਚਾਹੇ ਉਹ ਹਾਰੇ, ਇੱਥੇ ਮੁੜ ਕੇ ਉਹਨੇ ਆਉਣਾ ਤਾਂ ਹੈ ਨਹੀਂ, ਨਾ ਉਹਨੇ ਦੇਖਣਾ। ਜਿਹੜਾ ਸਾਡਾ ਹੈਗਾ ਜੀਵਨ ਗੁਪਤਾ ਜੀ, ਪੈਂਤੀ ਸਾਲ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਕਿਸੇ ਨਾਲ ਲੜੇ ਨੇ, ਕਿਸੇ ਨਾਲ ਝਗੜੇ ਨੇ, ਕਿਸੇ ਦੇ ਉੱਪਰ ਗਏ, ਕਿਸੇ ਦੇ ਥੱਲੇ ਗਏ, ਕਿਸੇ ਨੂੰ ਕੰਮ ਕਰਾਇਆ, ਕਿਸੇ ਦਾ ਨਾ ਕਰਾਇਆ।
ਜੀ
ਅੱਜ ਹਰੇਕ ਬੰਦੇ ਨੂੰ ਪਤਾ ਵੀ ਜੀਵਨ ਗੁਪਤਾ ਇੱਕ ਗਰਾਊਂਡ ਲੈਵਲ ਦਾ ਲੀਡਰ ਆ। ਇਸ ਕਰਕੇ ਸਾਡਾ ਮੁਕਾਬਲਾ ਇਹਨਾਂ ਲੋਕਾਂ ਨਾਲ ਹੈ ਨਹੀਂਗਾ ਬਿਲਕੁਲ ਹੀ। ਇਹ ਤੁਸੀਂ ਥੋੜੇ ਦਿਨਾਂ 'ਚ ਦੇਖਿਓ, ਸਾਡਾ ਵਰਕਰ ਜਦੋਂ ਨਿਕਲ ਕੇ ਝੰਡੇ ਕਮਲ ਦਾ ਫੁੱਲ ਲੈ ਕੇ ਘਰ ਘਰ, ਜਿਵੇਂ ਹੁਣ ਅੱਜ ਲੋਕਾਂ ਦੇ, ਮੈਂ ਤੁਸੀਂ ਸੋਚ ਨਹੀਂ ਸਕਦੇ, ਲੋਕ ਆਪ ਹੀ ਗਰੁੱਪ ਬਣਾ ਰਹੇ ਆ ਮਹੱਲਿਆਂ ਦੇ ਵਿੱਚ, ਸਾਡੇ ਨਾਮ ਆਪ ਹੀ ਪਾ ਰਹੇ, ਤੁਸੀਂ ਆਇਓ ਜੀ ਸਾਡੇ, ਤੁਹਾਨੂੰ ਦੱਸਾਂਗੇ ਜੀ। ਸੋ ਇਸ ਕਰਕੇ ਸਾਨੂੰ ਤਾਂ ਲੱਗਦਾ ਵੀ
ਸਰ, ਵੋਟਰਾਂ ਨੂੰ ਕਿਸ ਤਰ੍ਹਾਂ ਅਪੀਲ ਕਰੋਗੇ ਜਿਹੜੇ ਜਿਹੜੀ ਜਿੱਤ ਨੇ ਤੁਹਾਨੂੰ ਬੀਜੇਪੀ ਜਿਤਾ ਸਕਦਾ, ਕਿਸ ਤਰ੍ਹਾਂ ਅਪੀਲ ਕਰੋਗੇ?
ਪੰਤਾਲੀ ਹਜ਼ਾਰ ਵੋਟ ਸਾਡੀ ਰਵਨੀਤ ਬਿੱਟੂ ਜੀ ਨੇ ਲਈ ਹੈ ਇੱਥੋਂ।
ਜੀ।
ਸਮਝ ਗਏ ਗੱਲ ਮੇਰੀ? ਵੋਟ ਵਧੂਗੀ, ਘਟਦੀ ਨਹੀਂ, ਕਿਉਂਕਿ ਸੰਧੂਰ ਦਾ ਜਿਹੜਾ ਮੋਦੀ ਜੀ ਨੇ ਐਡਾ ਵੱਡਾ ਐਕਸ਼ਨ ਲਿਆ, ਉਹਦਾ ਵੀ ਸਾਨੂੰ ਫਾਇਦਾ ਹੋਊਗਾ। ਫਿਰ ਦੂਜੀ ਗੱਲ, ਲੋਕੀ ਚਾਹੁੰਦੇ ਆ ਬਦਲਾਅ।
ਜੀ
ਨਾ ਤਾਂ ਦੇਖੋ ਅਕਾਲੀਆਂ ਦੇ ਪੱਲੇ ਇਸ ਟਾਈਮ ਕੁਛ ਆ, ਨਾ ਕਾਂਗਰਸ ਦੇ ਪੱਲੇ ਕੁਛ ਆ, ਤੇ ਨਾ ਆਮ ਪਾਰਟੀ ਦੇ ਪੱਲੇ ਕੁਛ ਆ।
ਜੀ
ਸੋ ਇਸ ਕਰਕੇ ਜੇ ਲੋਕਾਂ ਨੇ ਆਹ ਟਾਈਮ ਵੀ ਕੱਢਤਾ ਜਾਂ ਆਹ ਵੀ ਮੌਕਾ ਲੰਘਾਤਾ, ਤੇ ਇਸ ਤੋਂ ਬਾਅਦ ਫਿਰ ਚਲੋ ਕੋਈ ਗੱਲ ਨਹੀਂ, ਅਸੀਂ ਤਾਂ ਲੋਕਾਂ ਦੇ ਨਾਲ ਆ, ਜਿਹੋ ਜਿਹਾ ਫਤਵਾ ਆਊਗਾ ਤਾਂ ਸਵੀਕਾਰ ਕਰਨਾ ਹੀ ਪੈਣਾ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਐਤਕੀ ਤੁਸੀਂ ਇਹ ਇਹ ਗਿੱਦੜਬਾਹੇ ਇਲੈਕਸ਼ਨ ਹੋਈ ਸੀਗੀ, ਅਕਾਲੀ ਦਲ ਨੇ ਜਦੋਂ ਲੜੀ ਸੀ, ਬੀਜੇਪੀ ਦੇ ਨਾਲ ਸਮਝੌਤਾ ਸੀਗਾ, ਤੇ ਉਦੋਂ ਮਨਪ੍ਰੀਤ ਬਾਦਲ ਜਿੱਤਿਆ ਸੀ ਤੇ ਸਤਾਨਵੇਂ ਸਰਕਾਰ ਬਣ ਗਈ ਸੀ।
ਜੀ
ਤੇ ਅੱਜ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਕਹਿੰਦਾ, ਜੇ ਅੱਜ ਇਹ ਜਿੱਤ ਜਾਂਦਾ ਜੀਵਨ ਗੁਪਤਾ, ਤਾਂ ਦੋ ਹਜ਼ਾਰ ਸਤਾਈ ਚ ਕੋਈ ਦੁਨੀਆ ਦੀ ਤਾਕਤ ਨਹੀਂ ਸਾਨੂੰ ਰੋਕ ਸਕੇ ਵੀ ਸਾਡੀ ਸਰਕਾਰ ਬਸ ਬਣੂਗੀ, independent ਬਣੂਗੀ।
thank thank.